ਜਿੱਦਾਂ ਕਿ ਆਪ ਜਾਣਦੇ ਹੋ ਕਿ ਅ, ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਜਿਹੜੀਆਂ ਉਹ ਅਨਾਉਂਸ ਹੋ ਚੁੱਕੀਆਂ ਨੇ, ਮਾਡਲ ਕੋਡ ਆਫ ਕੰਡਕਟ ਜਿਹੜਾ ਲੱਗ ਚੁੱਕਾ ਹੈਗਾ ਔਰ ਇਸ ਸਬੰਧ ਦੇ ਵਿੱਚ ਅੱਜ ਅਸੀਂ ਅਜਨਾਲੇ ਥਾਣੇ ਦੇ ਵਿੱਚ ਔਰ ਅਜਨਾਲੇ ਅ, ਕਸਬੇ ਦੇ ਵਿੱਚ ਜਿਹੜਾ ਹੈਗਾ ਅਸੀਂ FLAGMARCH ਕੱਢ ਰਹੇ ਹਾਂ। ਔਰ ਇਹ FLAGMARCH ਦਾ ਜਿਹੜਾ ਇਹ ਸੰਦੇਸ਼ ਹੈਗਾ ਕਰਕੇ ਵੀ ਕੋਈ ਵੀ ਮਾੜਾ ਅਨਸਰ ਜਿਹੜਾ ਹੈਗਾ, ਕੋਈ ਜਿਹੜਾ ਗੈਰ ਕਾਨੂੰਨੀ ਕੰਮ ਕਰਦਾ ਹੈਗਾ, ਉਹਨੂੰ ਵੀ ਸਾਡੇ ਵੱਲੋਂ ਚੇਤਾਵਨੀ ਹੈਗੀ ਵੀ ਬਿਲਕੁਲ ਇੱਥੇ ਪੀਸ ਐਂਡ ਹਾਰਮੋਨੀ ਬਣਾ ਕੇ ਰੱਖੀ ਜਾਊਗੀ ਔਰ ਕਿਸੇ ਕਿਸਮ ਦੀ ਨਿਊਸੈਂਸ ਜਿਹੜੀ ਆ ਉਹ ਨਹੀਂ ਟੋਲਰੇਟ ਕੀਤੀ ਜਾਊਗੀ।
ਸਰ, ਦਿਹਾਤੀ ਖੇਤਰ ਅੰਦਰ ਕਿਸ ਤਰੀਕੇ ਦੇ ਨਾਲ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ? ਕਿੰਨੀ ਜਗ੍ਹਾ ਦੇ ਉੱਤੇ ਨਾਕਾਬੰਦੀ ਕੀਤੀ ਹੈ? Paramilitary ਫੋਰਸ ਕਿੰਨੀ ਤੈਨਾਤ ਕੀਤੀ ਗਈ ਹੈ?
ਇਹ ਸਾਡੇ ਬੀਐਸਐਫ ਦੀ ਸਾਡੇ ਕੋਲ ਕੰਪਨੀ ਇੱਕ ਇੱਥੇ ਹੈਗੀ ਹੈ ਜੀ ਔਰ ਉਹਦੇ ਸਾਡੇ ਕੋਲ ਪਚਾਸੀ ਜਿਹੜੇ ਜਵਾਨ ਸਾਡੇ ਕੋਲ ਔਨ ਡਿਊਟੀ ਹੈਗੇ ਆ ਔਰ ਉਹਨਾਂ ਚੋਂ ਛੇ ਨਾਕੇ ਜਿਹੜੇ ਅਸੀਂ ਅ, ਲਾਏ ਜਾਂਦੇ ਆ ਦਿਹਾਤੀ ਤੇ ਅਜਨਾਲੇ ਕਸਬੇ ਦੇ ਵਿੱਚ ਮਿਲਾ ਕੇ। ਔਰ ਇਹ ਤੋਂ ਇਲਾਵਾ ਇੱਕ ਕਾਸੋ ਆਪਰੇਸ਼ਨ ਜਿਹੜਾ ਹੈਗਾ ਸਾਡਾ ਡੇ ਬਾਈ ਡੇ ਚੱਲਦਾ ਹੈਗਾ, ਜਿਹਦੇ ਤਹਿਤ ਜਿਹੜਾ ਨਜਾਇਜ਼ ਸ਼ਰਾਬ, ਹੈਰੋਇਨ ਜਾਂ ਕੋਈ ਹੋਰ ਇਲੀਗਲ ਕੰਮ ਜਿਹੜਾ ਕਰਦੇ ਹੈਗੇ ਆ, ਉਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਅਸੀਂ ਕਾਸੋ ਆਪਰੇਸ਼ਨ ਜਿਹੜੀ ਆ ਡੇ ਬਾਈ ਡੇ ਅਸੀਂ ਚਲਾਉਂਦੇ ਹੈਗੇ ਆ, ਜਿਹਦੇ ਸਾਨੂੰ ਕਾਫੀ ਰਿਕਵਰੀ ਜਿਹੜੀ ਹੋ ਰਹੀ ਹੈਗੀ ਆ ਔਰ ਲੋਕਾਂ ਦੇ ਉੱਤੇ ਪਰਚੇ ਦਰਜ ਹੋ ਰਹੇ ਆ।
ਬਹੁਤ ਸਾਰੇ ਹਥਿਆਰ ਵੀ ਜਮ੍ਹਾਂ ਹੋਣ ਵਾਲੇ ਆ ਲੋਕਾਂ ਜਿਨ੍ਹਾਂ ਨੇ ਨਹੀਂ ਕਰਵਾਏ, ਉਹਨਾਂ ਨੂੰ ਕਿਸ ਤਰੀਕੇ ਨਾਲ ਅਪੀਲ ਕਰੋਗੇ? ਜਿਹੜੇ ਨਹੀਂ ਕਰਵਾਉਂਦੇ ਉਹਨਾਂ ਤੇ ਕਿਹੜੀ ਕਾਰਵਾਈ ਕੀਤੀ ਜਾਵੇ?
ਮੈਂ ਤੁਹਾਡੇ ਰਾਹੀਂ, ਮੀਡੀਆ ਰਾਹੀਂ ਇਹ ਅ, ਲੋਕਾਂ ਨੂੰ ਅਪੀਲ ਕਰਨਾ ਚਾਹੂੰਗਾ ਜਿਹੜੇ ਅਸਲਾ ਧਾਰਕ ਹੈਗੇ ਆ ਵੀ ਆਪਣਾ ਅਸਲਾ ਲਾਇਸੈਂਸ ਜਿਹੜਾ ਅ, ਧਾਰਕ ਹੈਗੇ ਆ ਵੀ ਆਪਣਾ ਅਸਲਾ ਜਮ੍ਹਾਂ ਕਰਾਓ। ਜੇ ਤੁਸੀਂ ਤੁਹਾਨੂੰ ਤਿੰਨ ਵਾਰੀ Police ਵੱਲੋਂ ਨੋਟ ਕਰਾਉਣ ਦੇ ਉੱਤੇ ਜੇ ਤੁਸੀਂ ਅਸਲਾ ਜਮ੍ਹਾਂ ਨਹੀਂ ਕਰਾਉਂਦੇ ਤਾਂ ਤੁਹਾਡਾ ਜਿਹੜਾ ਅਸਲਾ ਲਾਇਸੈਂਸ ਹੈਗਾ ਉਹ ਕੈਂਸਲ ਕੀਤਾ ਜਾਊਗਾ।
ਸ਼ਰਾਰਤੀ ਅਨਸਰਾਂ ਨੂੰ ਕੀ ਤਾੜਨਾ ਦੇਣਾ ਚਾਹੋਗੇ?
ਸ਼ਰਾਰਤੀ ਅਨਸਰਾਂ ਨੂੰ ਬਿਲਕੁਲ ਤਾੜਨਾ ਜੀ, ਕਿਸੇ ਨੂੰ ਵੀ ਕਿਸੇ ਕਿਸਮ ਕਾਨੂੰਨ ਨੂੰ ਹੱਥ 'ਚ ਨਹੀਂ ਲੈਣ ਦਿੱਤਾ ਜਾਊਗਾ। ਜਿਹੜਾ ਬੰਦਾ ਇਹ ਕੰਮ ਕਰੂਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਤੇ ਉਹ ਬਿਹਾਈਂਡ ਦੀ ਬਾਰ ਜਾਊਗਾ। ਜਿੱਦਾਂ ਕਿ ਆਪ ਜਾਣਦੇ ਹੋ ਕਿ ਅ, ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਜਿਹੜੀਆਂ ਉਹ ਅਨਾਉਂਸ ਹੋ ਚੁੱਕੀਆਂ ਨੇ, ਮਾਡਲ ਕੋਡ ਆਫ ਕੰਡਕਟ ਜਿਹੜਾ ਲੱਗ ਚੁੱਕਾ ਹੈਗਾ ਔਰ ਇਸ ਸਬੰਧ ਦੇ ਵਿੱਚ ਅੱਜ ਅਸੀਂ ਅਜਨਾਲੇ ਥਾਣੇ ਦੇ ਵਿੱਚ ਔਰ ਅਜਨਾਲੇ ਅ, ਕਸਬੇ ਦੇ ਵਿੱਚ ਜਿਹੜਾ ਹੈਗਾ ਅਸੀਂ FLAGMARCH ਕੱਢ ਰਹੇ ਹਾਂ। ਔਰ ਇਹ FLAGMARCH ਦਾ ਜਿਹੜਾ ਇਹ ਸੰਦੇਸ਼ ਹੈਗਾ ਕਰਕੇ ਵੀ ਕੋਈ ਵੀ ਮਾੜਾ ਅਨਸਰ ਜਿਹੜਾ ਹੈਗਾ, ਕੋਈ ਜਿਹੜਾ ਗੈਰ ਕਾਨੂੰਨੀ ਕੰਮ ਕਰਦਾ ਹੈਗਾ, ਉਹਨੂੰ ਵੀ ਸਾਡੇ ਵੱਲੋਂ ਚੇਤਾਵਨੀ ਹੈਗੀ ਵੀ ਬਿਲਕੁਲ ਇੱਥੇ ਪੀਸ ਐਂਡ ਹਾਰਮੋਨੀ ਬਣਾ ਕੇ ਰੱਖੀ ਜਾਊਗੀ ਔਰ ਕਿਸੇ ਕਿਸਮ ਦੀ ਨਿਊਸੈਂਸ ਜਿਹੜੀ ਆ ਉਹ ਨਹੀਂ ਟੋਲਰੇਟ ਕੀਤੀ ਜਾਊਗੀ।
ਸਰ, ਦਿਹਾਤੀ ਖੇਤਰ ਅੰਦਰ ਕਿਸ ਤਰੀਕੇ ਦੇ ਨਾਲ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ? ਕਿੰਨੀ ਜਗ੍ਹਾ ਦੇ ਉੱਤੇ ਨਾਕਾਬੰਦੀ ਕੀਤੀ ਹੈ? Paramilitary ਫੋਰਸ ਕਿੰਨੀ ਤੈਨਾਤ ਕੀਤੀ ਗਈ ਹੈ?
ਇਹ ਸਾਡੇ ਬੀਐਸਐਫ ਦੀ ਸਾਡੇ ਕੋਲ ਕੰਪਨੀ ਇੱਕ ਇੱਥੇ ਹੈਗੀ ਹੈ ਜੀ ਔਰ ਉਹਦੇ ਸਾਡੇ ਕੋਲ ਪਚਾਸੀ ਜਿਹੜੇ ਜਵਾਨ ਸਾਡੇ ਕੋਲ ਔਨ ਡਿਊਟੀ ਹੈਗੇ ਆ ਔਰ ਉਹਨਾਂ ਚੋਂ ਛੇ ਨਾਕੇ ਜਿਹੜੇ ਅਸੀਂ ਅ, ਲਾਏ ਜਾਂਦੇ ਆ ਦਿਹਾਤੀ ਤੇ ਅਜਨਾਲੇ ਕਸਬੇ ਦੇ ਵਿੱਚ ਮਿਲਾ ਕੇ। ਔਰ ਇਹ ਤੋਂ ਇਲਾਵਾ ਇੱਕ ਕਾਸੋ ਆਪਰੇਸ਼ਨ ਜਿਹੜਾ ਹੈਗਾ ਸਾਡਾ ਡੇ ਬਾਈ ਡੇ ਚੱਲਦਾ ਹੈਗਾ, ਜਿਹਦੇ ਤਹਿਤ ਜਿਹੜਾ ਨਜਾਇਜ਼ ਸ਼ਰਾਬ, ਹੈਰੋਇਨ ਜਾਂ ਕੋਈ ਹੋਰ ਇਲੀਗਲ ਕੰਮ ਜਿਹੜਾ ਕਰਦੇ ਹੈਗੇ ਆ, ਉਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਅਸੀਂ ਕਾਸੋ ਆਪਰੇਸ਼ਨ ਜਿਹੜੀ ਆ ਡੇ ਬਾਈ ਡੇ ਅਸੀਂ ਚਲਾਉਂਦੇ ਹੈਗੇ ਆ, ਜਿਹਦੇ ਸਾਨੂੰ ਕਾਫੀ ਰਿਕਵਰੀ ਜਿਹੜੀ ਹੋ ਰਹੀ ਹੈਗੀ ਆ ਔਰ ਲੋਕਾਂ ਦੇ ਉੱਤੇ ਪਰਚੇ ਦਰਜ ਹੋ ਰਹੇ ਆ।
ਬਹੁਤ ਸਾਰੇ ਹਥਿਆਰ ਵੀ ਜਮ੍ਹਾਂ ਹੋਣ ਵਾਲੇ ਆ ਲੋਕਾਂ ਜਿਨ੍ਹਾਂ ਨੇ ਨਹੀਂ ਕਰਵਾਏ, ਉਹਨਾਂ ਨੂੰ ਕਿਸ ਤਰੀਕੇ ਨਾਲ ਅਪੀਲ ਕਰੋਗੇ? ਜਿਹੜੇ ਨਹੀਂ ਕਰਵਾਉਂਦੇ ਉਹਨਾਂ ਤੇ ਕਿਹੜੀ ਕਾਰਵਾਈ ਕੀਤੀ ਜਾਵੇ?
ਮੈਂ ਤੁਹਾਡੇ ਰਾਹੀਂ, ਮੀਡੀਆ ਰਾਹੀਂ ਇਹ ਲੋਕਾਂ ਨੂੰ ਅਪੀਲ ਕਰਨਾ ਚਾਹੂੰਗਾ ਜਿਹੜੇ ਅਸਲਾ ਧਾਰਕ ਹੈਗੇ ਆ ਵੀ ਆਪਣਾ ਅਸਲਾ ਲਾਇਸੈਂਸ ਜਿਹੜਾ ਧਾਰਕ ਹੈਗੇ ਆ ਵੀ ਆਪਣਾ ਅਸਲਾ ਜਮ੍ਹਾਂ ਕਰਾਓ। ਜੇ ਤੁਸੀਂ ਤੁਹਾਨੂੰ ਤਿੰਨ ਵਾਰੀ Police ਵੱਲੋਂ ਨੋਟ ਕਰਾਉਣ ਦੇ ਉੱਤੇ ਜੇ ਤੁਸੀਂ ਅਸਲਾ ਜਮ੍ਹਾਂ ਨਹੀਂ ਕਰਾਉਂਦੇ ਤਾਂ ਤੁਹਾਡਾ ਜਿਹੜਾ ਅਸਲਾ ਲਾਇਸੈਂਸ ਹੈਗਾ ਉਹ ਕੈਂਸਲ ਕੀਤਾ ਜਾਊਗਾ।
ਸ਼ਰਾਰਤੀ ਅਨਸਰਾਂ ਨੂੰ ਕੀ ਤਾੜਨਾ ਦੇਣਾ ਚਾਹੋਗੇ?
ਸ਼ਰਾਰਤੀ ਅਨਸਰਾਂ ਨੂੰ ਬਿਲਕੁਲ ਤਾੜਨਾ ਜੀ, ਕਿਸੇ ਨੂੰ ਵੀ ਕਿਸੇ ਕਿਸਮ ਕਾਨੂੰਨ ਨੂੰ ਹੱਥ 'ਚ ਨਹੀਂ ਲੈਣ ਦਿੱਤਾ ਜਾਊਗਾ। ਜਿਹੜਾ ਬੰਦਾ ਇਹ ਕੰਮ ਕਰੂਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਤੇ ਉਹ ਬਿਹਾਈਂਡ ਦੀ ਬਾਹਰ ਜਾਊਗਾ।